ਇੱਥੋਂ ਜਿਹੜਾ ਬਡਾਲੀ ਅੱਲਾ ਸਿੰਘ ਤੋਂ ਮੇਨ ਚੰਡੀਗੜ੍ਹ ਰੋਡ ਤੋਂ ਜਿਹੜਾ ਰੋਡ ਆ ਅੱਗੇ ਜੀਟੀ ਰੋਡ ਨੂੰ ਰੋਡ ਜਾਂਦਾ ਮੇਨ ਜਿਹੜਾ ਵਾਇਆ ਹੰਸਾਲੀ ਹੋ ਕੇ, ਉਸ ਰੋਡ ਦੇ ਉੱਤੇ ਜਿਵੇਂ ਵਾਟਰ ਸਪਲਾਈ ਵਾਲਿਆਂ ਨੇ ਪੱਟ ਕੇ ਇਹਨੂੰ ਰੋਡ ਨੂੰ ਮੁੜ ਕੇ ਇਹਦੀ ਕੋਈ ਰਿਪੇਅਰ ਕਰਨ ਨਹੀਂ ਆਇਆ। ਔਰ ਉਸ ਸਮੇਂ ਜਿਹੜੇ ਠੇਕੇਦਾਰ ਨੇ ਇਸ ਰੋਡ ਨੂੰ ਬਣਾਇਆ, ਉਹਨੇ ਤਕਰੀਬਨ 5 ਸਾਲ ਇਹਦੀ ਮੇਨਟੇਨੈਂਸ ਕਰਨੀ ਹੈ ਔਰ ਉਸ ਮੇਨਟੇਨੈਂਸ ਦੇ ਵਿੱਚ ਅੱਜ ਤੱਕ ਉਹ ਠੇਕੇਦਾਰ ਦੁਬਾਰਾ ਜਿਹੜੀ ਇਹਦੀ ਰੋਡ ਦੀ ਮੇਨਟੇਨੈਂਸ ਕਰਨ ਨਹੀਂ ਆਇਆ। ਸੋ ਦੇਖੋ ਤੁਸੀਂ ਵੀ ਇਸ ਰੋਡ ਨੂੰ ਜਿੱਥੇ ਲੁਧਿਆਣੇ ਨੂੰ ਜੋੜਦਾ, ਜਿੱਥੇ ਰਾਜਪੁਰੇ ਨੂੰ ਜੋੜਦਾ, ਪਟਿਆਲੇ ਨੂੰ ਜੋੜਦਾ ਔਰ ਉੱਥੇ ਹੰਸਾਲੀ ਸਾਹਿਬ ਨੂੰ ਅੱਗੇ ਇੱਥੋਂ ਲੋਕ ਜਿਹੜੇ ਰਾਹਗੀਰ ਨੇ ਨਿਕਲਦੇ ਨੇ, ਪਰ ਇਸ ਰੋਡ ਦੀ ਜਿਹੜੇ ਠੇਕੇਦਾਰ ਨੇ ਕਰੋੜਾਂ ਰੁਪਇਆ ਸਰਕਾਰ ਦੇ ਖਜ਼ਾਨੇ ਚੋਂ ਲਿਆ ਔਰ ਲੈ ਕੇ ਜਿਹਨੇ 5 ਸਾਲ ਇਹਦੀ ਰਿਪੇਅਰ ਕਰਨੀ ਸੀ, ਉਹ ਠੇਕੇਦਾਰ ਨੇ ਮੁੜ ਕੇ ਇਹਦੇ ਵਿੱਚ ਕਦੇ ਅੱਜ ਤੱਕ ਇੱਥੇ ਰਿਪੇਅਰ ਨਹੀਂ ਕੀਤੀ ਔਰ ਲੋਕਾਂ ਨੂੰ ਲੰਘਣਾ ਇੰਨਾ ਔਖਾ ਹੋਇਆ ਵੀ ਅੱਜ ਫਸਲ ਦਾ ਟਾਈਮ ਹੈ, ਜਿੱਥੇ ਇਹ ਰੋਡ ਦਾ ਮਾੜਾ ਹਾਲ ਹੈ, ਉੱਥੇ ਸਾਡੇ ਇਲਾਕੇ ਨੂੰ ਇਹ ਸੜਕ ਨੂੰ ਜੋੜਦੀਆਂ ਸੜਕਾਂ, ਚਾਹੇ ਉਹ ਬਰਾਸ ਵਾਲੀ ਸੜਕ ਆ, ਚਾਹੇ ਖੇੜੀ ਭਾਈਕੇ ਵਾਲੀ ਸੜਕ ਆ, ਚਾਹੇ ਬੀਪੁਰ ਤੋਂ ਬਰਾਸ ਵਾਲੀ ਸੜਕ ਆ, ਚਾਹੇ ਅੱਗੇ ਸਲੇਮਪੁਰ ਨੂੰ ਜਾਂਦੀ ਸੜਕ ਆ, ਸਾਰੀਆਂ ਸੜਕਾਂ ਦੇ ਰੋਡਾਂ ਦੇ ਇੰਨੇ ਕੁ ਮਾੜੇ ਹਾਲਾਤ ਨੇ। ਜਿਹੜਾ ਕਿਸਾਨ ਆਪਣੀ ਫਸਲ ਵੇਚ ਕੇ ਜਿਹੜੀ ਉੱਥੇ ਮੰਡੀ 'ਚ ਫੀਸ ਦੇ ਕੇ ਆਉਂਦਾ, ਜਿਹਦੇ ਨਾਲ ਸੜਕਾਂ ਦੀ ਰਿਪੇਅਰ ਹੋਣੀ ਹੈ, ਪਰ ਅੱਜ ਉਹੀ ਕਿਸਾਨ ਜਿੱਥੇ ਫੀਸ ਦੇ ਰਿਹਾ, ਪਰ ਸੜਕਾਂ ਦੇ ਕਿਸੇ ਨੇ ਪੈਚ ਵਰਕ ਵੀ ਨਹੀਂ ਕੀਤਾ, ਨਵੀਆਂ ਕਿਸੇ ਨੇ ਕੀ ਬਣਾਉਣੀਆਂ ਨੇ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਤੁਹਾਡੀ ਡਿਊਟੀ ਬਣਦੀ ਹੈ, ਜਿਹੜਾ ਤੁਹਾਡਾ ਫਰਜ਼ ਬਣਦਾ, ਜਿਨ੍ਹਾਂ ਨੇ ਸਰਕਾਰ ਤੋਂ ਮੇਨਟੇਨੈਂਸ ਦੇ ਪੈਸੇ ਲੈਣੇ ਨੇ ਠੇਕੇਦਾਰਾਂ ਨੇ, ਉਹ ਠੇਕੇਦਾਰ ਅੱਜ ਫ੍ਰੀ ਦੇ ਵਿੱਚ ਪੈਸੇ ਲੈ ਰਹੇ ਨੇ ਔਰ ਸੜਕਾਂ ਦੀ ਰਿਪੇਅਰ ਨਹੀਂ ਕਰ ਰਹੇ। ਔਰ ਜਿਹੜੀਆਂ ਸੜਕਾਂ ਨਵੀਆਂ ਬਣਾਉਣੀਆਂ ਨੇ, ਉਹ ਸੜਕਾਂ ਸਰਕਾਰ ਨੇ 3 ਸਾਲ ਹੋ ਗਏ ਕਿਸੇ ਸੜਕ ਨੂੰ ਰਿਪੇਅਰ ਨਹੀਂ ਕੀਤੀ। ਸੋ ਅਸੀਂ ਅੱਜ ਇਹੀ ਮੰਗ ਕਰਦੇ ਹਾਂ ਵੀ ਜਿੱਥੇ ਭਾਰਤਮਾਲਾ ਪ੍ਰੋਜੈਕਟ ਨੂੰ ਜਿਹੜਾ ਬਣ ਰਿਹਾ ਹੈ, ਉਹਨੂੰ ਬਣਾਉਣ ਵਾਲੇ ਜਿਹੜੇ ਟਿੱਪਰ ਲੰਘਦੇ ਨੇ, ਸਾਰੀਆਂ ਸੜਕਾਂ ਇਲਾਕੇ ਦੀਆਂ ਤੋੜਤੀਆਂ, ਉੱਥੇ ਸਰਕਾਰ ਇਸ ਵੱਲ ਧਿਆਨ ਦੇਵੇ, ਖਾਸ ਤੌਰ ਤੇ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਇਮੀਡੀਏਟਲੀ ਸੜਕਾਂ ਕੰਨੀ ਦੇਖਣ ਤਾਂ ਕਿ ਜਿਹੜੇ ਕਿਸਾਨ ਨੇ ਜਿੱਥੇ ਉਹਨਾਂ ਨੂੰ ਆਪਣੀ ਫਸਲ ਮੰਡੀਆਂ ਤੱਕ ਲਿਜਾਣ ਲਈ ਸੌਖ ਹੋਵੇ, ਉੱਥੇ ਜਿਹੜੇ ਲੋਕ ਨੇ ਉਹਨਾਂ ਨੂੰ ਲੰਘਣ ਨੂੰ ਸੌਖ ਹੋਵੇ। ਜਿਵੇਂ ਪਾਣੀ ਦੀ ਨਿਕਾਸੀ ਦਾ ਸਾਡੇ ਕੋਲ ਬਡਾਲੀ ਅੱਲਾ ਸਿੰਘ ਦੇ ਵਿੱਚ ਕੋਈ ਪ੍ਰਬੰਧ ਨਹੀਂ ਹੈ, ਚੁੰਨੀ ਦੇ ਵਿੱਚ ਕੋਈ ਪ੍ਰਬੰਧ ਨਹੀਂ ਹੈ, ਸੜਕਾਂ ਤੇ ਪਾਣੀ ਫਿਰ ਰਿਹਾ ਹੈ। ਔਰ ਇਹਦੇ ਲਈ ਖਾਸ ਤੌਰ ਤੇ ਕੋਈ ਟਰੀਟਮੈਂਟ ਪਲਾਂਟ ਲੱਗਣ ਜਾਂ ਕੋਈ ਇੱਥੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਉਹ ਟਰੀਟ ਹੋ ਕੇ ਪਾਣੀ ਅੱਗੇ ਖੇਤਾਂ ਤੱਕ ਸਪਲਾਈ ਹੋਵੇ, ਤਾਂ ਇਹਦਾ ਕੋਈ ਹੱਲ ਹੋ ਸਕਦਾ, ਨਹੀਂ ਅਦਰਵਾਈਜ਼ ਜਿੱਥੇ ਇਹ ਗੰਦਗੀ ਫੈਲ ਰਹੀ ਹੈ, ਬਿਮਾਰੀ ਫੈਲਣ ਦਾ ਖਤਰਾ ਹੋਇਆ ਹੋਇਆ ਇਹਨਾਂ ਵੱਡੇ ਕਸਬਿਆਂ ਦੇ ਵਿੱਚ, ਚੁੰਨੀ ਤੇ ਬਡਾਲੀ ਦੇ ਵਿੱਚ ਲੋਕ ਸੜਕਾਂ ਤੇ ਆਉਣਗੇ, ਫਿਰ ਤੁਸੀਂ ਕਹੋਗੇ ਵੀ ਰੋਡ ਜਾਮ ਕਰਤੇ। ਸਾਨੂੰ ਜੇ ਸੜਕਾਂ ਦੀ ਸਹੂਲਤ ਨਾ ਮਿਲੀ, ਸਾਨੂੰ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਾ ਹੋਇਆ, ਤਾਂ ਬਡਾਲੀ ਅੱਲਾ ਸਿੰਘ ਦੇ ਲੋਕ ਫਿਰ ਰੋਡ ਤੇ ਆਉਣਗੇ। ਸੋ ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਅੱਜ ਅਸੀਂ ਸਿਰਫ ਰਿਕੁਐਸਟ ਕਰਦੇ ਹਾਂ ਸਾਰੇ ਡਿਪਾਰਟਮੈਂਟ ਨੂੰ, ਵਾਟਰ ਸਪਲਾਈ ਨੂੰ ਔਰ PWD department ਨੂੰ ਔਰ ਡਿਪਟੀ ਕਮਿਸ਼ਨਰ ਨੂੰ ਵੀ ਤੁਸੀਂ ਤੁਰੰਤ ਜਿਹੜੀ ਸਾਡੀ ਇੱਥੇ ਇਲਾਕੇ ਦੇ ਲੋਕਾਂ ਦੀ, ਖਾਸ ਤੌਰ ਤੇ ਬਡਾਲੀ ਅੱਲਾ ਸਿੰਘ ਦੇ ਲੋਕਾਂ ਦੀ ਸਮੱਸਿਆ, ਇਹਨੂੰ ਇਮੀਡੀਏਟਲੀ ਹੱਲ ਕਰੋ, ਨਹੀਂ ਅਸੀਂ ਆਉਣ ਵਾਲੇ ਸਮੇਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।